ਪਿਆ ਨਾ ਬੋਲਦਾ ਤੇ ਨਹੀਂ ਕਰਦਾ ਆਹ ਮੈਂ ਕਾਲ ਦਾ ਖਾਤਾ ਪਿਆ ਜੋ ਕੋਈ ਨਾ ਦੇ ਕੋ ਕਾਲ ਓਏ ਪਾਪਾ ਓਏ ਇਹ ਮੇਰਾ ਬਿਲਕੁਲ ਆਹ ਜੀ ਸੌਂਸਾ ਮੇਰੇ ਪਰਸ ਨਾਲ ਕੋ ਬੋ ਪਾਪਾ ਜੀ ਆਹ ਕਟਾਓ ਤੇ ਪਰਸ ਨਾਲ ਬੋ ਬੜਾ ਵੀਡੀਓ ਨਹੀਂ ਮਸ਼ੀਨ ਤੇ ਮੈਂ ਪਰਸ ਨਾਲ ਬੋ ਕਰਨ ਵਾਲੀ ਖਤਮ ਗੱਲ ਹੋ ਗਈ ਜੀ ਹੱਥੀ ਪੈਂਦਾ ਪਿਆ ਤੇ ਪਰ ਜੀ ਆਹ ਕਟੋ ਬਾਈ ਬਹਿ ਬੜਾ ਪਰਸ ਬੋ ਕਰੋ ਜਿਆਦਾ ਨਾ ਮਾਸਟਰਪੀਸ ਬਣਾਣੀ ਵੀਡੀਓ ਕੋਈ ਗੱਲ ਨਹੀਂ ਪਰਸ ਬੋ ਠੀਕ ਨਾ ਆ ਨਾ ਯਾਰ ਆ ਨਾ ਬੜ ਜਾ ਲੋਕਾਂ ਨੂੰ ਸਾਡੀ ਰੋਕਿਆ ਮੈਨੂੰ ਕੋਈ ਤਾਂ ਨਹੀਂ ਹੁੰਦਾ ਮੈਨੇ ਕੋ ਪਿਆਰ ਦੀ ਗੱਲ ਬਣਾ ਲੈ ਉਹ ਗੱਲ ਨਹੀਂ ਕਰ ਰਹੀ ਮੈਂ ਕਹਿੰਦਾ ਗੱਡ ਜਾ ਮੋਟਰ ਚੱਲਾਏ ਤੁਸੀਂ ਜਦਾ ਪੁਰਾਣ ਨਹੀਂ ਗਾ ਕੱਟੋ ਨੀ ਇਹਦਾ ਕੀ ਕੀਤਾ ਲਾ ਆ ਬੁੱਕਾਂ ਨਾਲੇ ਕੋਟੀਆਂ ਹੈ ਆ ਉੱਪਰ ਸਖੋਈ ਜਾਂਦੇ ਨੇ ਇਹਨੇ ਬੁੱਕਾਂ ਸੁਟੀਆਂ ਮੇਰੇ ਹੱਥੀ ਪਿਆ ਇਹਦੇ ਮੈਨੂੰ ਐਮਐਲਏ ਸਾਹਿਬ ਨਾਲ ਗੱਲ ਕਰਾ ਰਿਹਾ ਮੈਂ ਗੱਲ ਕਰ ਰਿਹਾ ਇਹ ਮੇਰੇ ਹੱਥੀ ਪੈਂਦਾ ਪਿਆ ਬੰਦ ਕਰੋ ਇਹਨਾਂ ਦੀ ਐਕਟਵਾ ਬੋਟਾ ਤੱਕ ਲੈ ਆ ਦੋ ਉਹ ਪਪਾਈ ਆ ਮੈਨੂੰ ਅੱਜ ਉਹਨੇ ਨੀ ਨੀਰ ਕੱਢ ਲਓ ਨਾ ਕਰੋ ਆ ਰਿਹਾ ਬਾਬੂ ਜੀ ਮੈਂ ਦਾਦਾ ਬੋ। ਪਾਪਾ ਪਾਈ ਨਹੀਂ ਦੁੱਧੀਆਂ ਮੈਂ ਯਾਰ ਮੈਂ ਤਾਂ ਕਿਹਾ ਕਿ ਮੈਂ ਦੁੱਧੀਆਂ ਪਾਪਾ ਪਾਪਾ ਹੀ ਬਸ ਤੇ ਫੜਿਆ ਇਹਨੇ ਮੇਰੇ ਕੋਲ ਕਾਗਜ਼ ਖਰੀਦ ਆਪਨੇ ਇਹ ਡਾਂਡਾ ਨਹੀਂ ਇਹ ਮੂੰਹ ਕਰ ਸਦਾ ਇਹ ਬੰਦਾ ਚਲਾਨ ਨਹੀਂ ਕਤਨਾ ਕਾਗਜ਼ ਨਹੀਂ ਵਖਾੰਦਾ ਪਿਆ ਸੀ ਮੈਂ ਕਾਗਜ਼ ਵਖਾੰਦਣ ਨੂੰ ਕਿਹਾ ਇਹ ਐਮਐਲ ਸਾਬ ਨਾਲ ਗੱਲ ਕਰਾਂਦਾ ਪਿਆ ਮੈਂ ਐਮਐਲ ਸਾਬ ਨਾਲ ਗੱਲ ਕਰਾਂਦਾ ਪਿਆ ਇਹ ਮੇਰੇ ਹੱਥੀ ਪੈ ਕੇ ਮੇਰੇ ਬੁੱਕਾ ਸਾਡੇ ਖਿਲਾਫ ਪੀਣ ਲੈ ਕੋ ਦੱਸੋ ਕੀ ਕਰੀਏ ਅਫਸਰਾਂ ਦਾ ਹੁਕਮ ਹੈ ਅਸੀਂ ਚਲਾਨ ਕਰਦੇ ਪਏ ਉਠੋ ਕੀ ਕਰੀਏ ਆ ਮੈਂ ਤੁਹਾਨੂੰ ਕੀ ਤੇਰਾ ਕੀ ਆ ਆ ਜਾ ਹੁਣ ਇਹਦਾ ਕੀ ਆ ਤੈਨੂੰ ਵੀ ਨਹੀਂ ਬਣਾਉਣੀ ਆ ਆ ਲੈ ਆ ਤੈਨੂੰ ਦੋ ਤੇ ਮੈਂ ਕਿਹਾ ਤੈਨੂੰ ਨਾ ਬੜੀ ਬੜੀ ਜਰਾ ਘੱਟ ਲਵੀ ਜਾ ਲੋ ਦੇ ਦੇ ਨਾ ਚਲੋ ਫਿਰ ਤੂੰ ਜਿਆਦਾ ਮਾਸਟਰ ਬੰਦਾ ਮੈਂ ਕੋ ਗਲਤ ਗਿਆ ਤੁਹਾਨੂੰ ਜਾ ਦੋ ਜੇ ਤਰ੍ਹਾਂ ਨਹੀਂ ਕਰਦਾ ਕੋਈ ਹੋ ਰਹੀ ਨਹੀਂ ਮੈਂ ਜੇ ਤਰੀ ਮੈਂ ਤੇਰੀ ਐਕਟਿਵ ਨਹੀਂ ਜਾਣਦੇ ਨਹੀਂ ਕੋਈ ਕੰਡੋਲਾ ਬੱਸ ਮੈਂ ਤੇਰੀ ਐਕਟਿਵ ਨਹੀਂ ਜਾਣਦੇ ਕਰੋ ਤੁਹਾਡੇ ਬੱਚੇ ਹੈਗੇ ਨਾ ਕਰੋ ਬੱਚੇ ਲਈ ਗਲਤ ਖਤਮ ਕਰਤੀ ਹੈ ਨਹੀਂ ਬਾਬਾ ਜੀ ਮੈਨੂੰ ਮੜਾ ਨਹੀਂ ਹੱਥੀ ਪੈ ਤੁਹਾਡੇ ਮੈਂ ਨਹੀਂ ਕੋਈ ਨਹੀਂ ਅੱਛਾ ਬੈਠੀ ਚਾਹੀਦੀ ਅੱਛਾ ਬੈਠ ਮੈਂ ਨਹੀਂ ਪਿਆ ਬੈਠਾ ਮੈਂ ਦੂਗਾ ਤੇ ਬੈਠ ਉਹ ਮੈਂ ਚੋਕਲ ਦੇ ਬਰਾਬਰ ਮਾਰੂ ਘਰ ਮੈਂ ਲੜਣਾ ਮੈਂ ਐਸੇ ਤਰ੍ਹਾਂ ਫੁੱਲ ਕਰਾ ਅਜਾ ਬੈਠਾ ਉੱਥੇ ਬੈਠਾ ਪਹਿਲਾਂ ਵੀ ਆ ਕੇ ਤੂੰ ਮਲਾਈਆਂ ਦੀ ਵੀਡੀਓ ਬਣਾਈ ਹੁੰਦੀ ਆ ਆਪਾਂ ਕੀ ਨਹੀਂ ਕਰਦਾ ਬਜਾ ਇਹ ਗੱਲ ਸੋਹ ਆਦੇ ਨਾਲ ਓ ਛੱਡ ਜੁੰਦੇ ਆ ਛੱਡ ਜੁੰਦੇ ਆ ਜਦਾ ਮਾਰ ਕੇ ਬੰਨਤਾ ਆਪਾਂ ਬਾਈ ਗੱਲ ਦੀ ਗੋਡਿਆਂ ਨੂੰ ਪਿੱਛੇ ਜਾ ਪਿੱਛੇ ਮੇਰੇ ਨਾ ਕਰੋ ਫੇਰੇ ਹੀ ਗੱਲ ਸੋ ਸਾਹਮਣੇ ਮੇਰੇ ਲਾਣਾ ਕੀ ਆ ਵੀ ਤੇ ਨਾ ਇਹਸਾ ਪੁੱਣਾ ਕਰਦਾ ਹੀ ਇਹ ਇਹ ਸਰਦੀ ਆਈ ਗੱਡੀ ਦੀ ਜਾਪੀ ਆ